ਤੋ ਅ, ਸੌਂਦ ਸਾਹਿਬ, ਤਰਨਪ੍ਰੀਤ ਸਿੰਘ ਸੌਂਦ, ਜ਼ੀਰੋ ਆਵਰ ਜੀ। ਤਰਨਪ੍ਰੀਤ ਸੌਂਦ, ਤੁਹਾਨੂੰ ਬੁਲਾਵਾਂਗੇ ਮਹਾਰਾਜ, ਤੁਹਾਨੂੰ ਬੁਲਾਵਾਂਗੇ, ਤੁਹਾਨੂੰ ਬੁਲਾਵਾਂਗੇ। ਤੁਸੀਂ ਤੁਹਾਡਾ ਇਹ ਤੇ ਮਤਾ ਆਏਗਾ ਦੋ। ਮਾਨਯੋਗ ਮ- ਸ਼ਰਮਾ ਜੀ, ਸ਼ਰਮਾ ਜੀ, ਸ਼ਰਮਾ ਜੀ, ਸੁਣਾਂਗੇ, ਸੁਣਾਂਗੇ। ਸ਼ਰਮਾ ਜੀ, ਸੁਣਾਂਗੇ। ਮਾਨਯੋਗ ਮਾਨਯੋਗ ਸ਼ਰਮਾ ਜੀ, ਤੁਸੀਂ ਹੁਣ ਸਪੀਕਰ ਨੂੰ ਬੋਲਣ ਦਿਓਗੇ? ਤੁਸੀਂ ਹੁਣ ਸਪੀਕਰ ਨੂੰ ਬੋਲਣ ਦਿਓਗੇ? ਬੈਠੋ, ਬੈਠੋ। ਮੇਰੀ ਸ਼ਰਮਾ ਜੀ, ਸ਼ਰਮਾ ਜੀ, ਅਸ਼ਵਨੀ ਸ਼ਰਮਾ ਜੀ, ਮਾਨਯੋਗ ਮੈਂਬਰ ਸਾਹਿਬ, ਕਿਰਪਾ ਕਰਕੇ ਸਪੀਕਰ ਨੂੰ ਬੋਲਣ ਦਿਓਗੇ? ਕਿਰਪਾ ਕਰਕੇ। ਤੁਹਾਡੀ ਗੱਲ ਵੀ ਰਖਾਵਾਂਗੇ, ਤੁਹਾਡੀ ਗੱਲ ਰਖਾਵਾਂਗੇ। ਤੁਹਾਨੂੰ ਦੁੱਗਣਾ ਟਾਈਮ ਦੇਵਾਂਗੇ ਇਹਨਾਂ ਨਾਲੋਂ, ਤੁਹਾਨੂੰ ਤਿੱਗਣਾ ਟਾਈਮ ਦੇਵਾਂਗੇ, ਤਿੰਨ ਗੁਣਾ ਟਾਈਮ ਮਿਲੇਗਾ ਤੁਹਾਨੂੰ। ਮੈਂ ਦੇਵਾਂਗਾ ਤਿੰਨ ਗੁਣਾ ਟਾਈਮ, ਚੇਅਰ ਦੇਗੀ, ਚੇਅਰ ਦੇਗੀ। ਪਲੀਜ਼ ਬੈਠੋ, ਬੈਠੋ, ਬੈਠੋ ਜੀ। ਠੀਕ ਹੈ। ਵੈਸੇ ਤਾਂ ਸ਼ਰਮਾ ਜੀ, ਮੈਂ ਇੱਕ ਬੇਨਤੀ ਕਰਦਾ, ਜਿਹੜਾ ਹਾਊਸ ਹੈ ਇਹ ਕਿਸੇ ਕਾਇਦੇ ਕਾਨੂੰਨ ਨਾਲ ਚੱਲਦਾ ਹੈ। ਅਸ਼ਵਨੀ ਸ਼ਰਮਾ ਜੀ, ਅਸ਼ਵਨੀ ਸ਼ਰਮਾ ਜੀ, ਤੁਸੀਂ ਬੋਲੋਗੇ, ਹੁਣੇ ਬੋਲੋਗੇ, ਮੇਰੀ ਗੱਲ ਸੁਣ ਲੈਣ ਦਿਓ। ਇਹ ਹਾਊਸ ਕਾਇਦੇ ਕਾਨੂੰਨ ਨਾਲ ਚੱਲਦਾ ਹੈ। ਮਾਨਯੋਗ ਲੀਡਰ ਆਫ ਆਪੋਜੀਸ਼ਨ ਨੇ ਇੱਕ ਗੱਲ ਰੱਖੀ, ਲੀਡਰ ਆਫ ਹਾਊਸ ਨੇ ਉਸ ਗੱਲ ਨੂੰ ਤਸਲੀਮ ਕੀਤਾ ਕਿ ਮਤਾ ਆਏਗਾ। ਮਤਾ ਆਉਣ ਦਾ ਮਤਲਬ ਉਹਦੇ ਤੇ ਡਿਸਕਸ਼ਨ ਵੀ ਹੋਏਗੀ। You will have ample time, ਪਰ ਤੁਸੀਂ ਬੋਲੋ। ਹੁਣ ਦੱਸੋ ਕਿੰਨਾ ਟਾਈਮ ਚਾਹੀਦਾ ਤੁਹਾਨੂੰ? ਮੈਂ ਤੁਹਾਨੂੰ ਉਸ ਤੋਂ ਵੱਧ ਟਾਈਮ ਦੇਵਾਂਗਾ। ਤੁਸੀਂ ਬੋਲੋ। ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਬੋਲੋ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਤੁਹਾਡੀ ਆਗਿਆ ਦੇ ਨਾਲ ਲੀਡਰ ਆਫ ਆਪੋਜੀਸ਼ਨ ਨੇ ਜਿਸ ਸ਼ਬਦਾਂ ਨਾਲ ਖੇਲਿਆ, ਇਹ ਦੱਸ ਤਾਂ ਦਿੰਦੇ ਕਿ ਇਹ ਅਗਨੀਪਥ ਦੇ ਅੰਦਰ ਇਹ ਕਮੀ ਹੈ। ਕੇਵਲ ਵਿਰੋਧ ਲਈ ਵਿਰੋਧ ਕਰਨਾ ਇਹਨਾਂ ਦੀ ਮਜਬੂਰੀ ਹੈ। ਇਹਨਾਂ ਦੇ ਧਿਆਨ 'ਚ ਚੌਵੀ ਹੈ। ਇਹਨਾਂ ਨੂੰ ਪਤਾ ਕਿ ਅਗਰ ਇਹ ਸਕੀਮ ਠੀਕ ਠੀਕ ਨਾਲ ਚੱਲ ਗਈ ਤੇ ਉਨੱਤੀ ਵੀ ਗਿਆ। ਕਾਰਨ ਸੁਣੋ ਧਿਆਨ ਨਾਲ, ਜਰਾ ਇੱਕ ਵਾਰੀ ਸੁਣ ਲੈਣਾ। ਸਤਾਰਾਂ ਸਾਲ ਦਾ ਬੱਚਾ, ਇੱਕ ਮਿੰਟ ਸੁਣ ਲਓ ਨਾ, ਸਤਾਰਾਂ ਸਾਲ ਦਾ ਬੱਚਾ ਜਦੋਂ ਦਸਵੀਂ ਕਰਦਾ, ਜਦੋਂ ਕਾਲਜ 'ਚ ਜਾਂਦਾ, ਸਭ ਤੋਂ ਜ਼ਿਆਦਾ ਬੋਝ ਉਸ ਵੇਲੇ ਪਰਿਵਾਰ ਤੇ ਪੈਂਦਾ ਪੈਂਦਾ ਜਾਂ ਨਹੀਂ ਪੈਂਦਾ? ਇਹ ਤੇ ਵਿਚਾਰ ਕਰੋ। ਸਰਕਾਰ ਕੀ ਕਹਿ ਰਹੀ ਹੈ? ਚਾਰ ਸਾਲ ਦੀ ਟ੍ਰੇਨਿੰਗ ਦੇ ਅੰਦਰ ਹਰ ਸਾਲ ਤਿੰਨ ਮਹੀਨੇ ਦੀ ਛੁੱਟੀ ਹੈ। ਉਹ ਕਹਿ ਰਹੇ ਨੇ ਕਿ ਅਸੀਂ ਤੁਹਾਨੂੰ ਪਲੱਸ ਟੂ ਵੀ ਕਰਾਵਾਂਗੇ, ਪਲੱਸ ਟੂ ਵੀ ਕਰਵਾਏਗੀ, ਪਲੱਸ ਟੂ ਦੇ ਨਾਲ ਨਾਲ ਜਿਤਨੇ ਸਕਿੱਲ ਦੇ ਦੂਸਰੇ ਅਦਾਰੇ ਨੇ ਉਹਦੇ ਚ ਟ੍ਰੇਨਡ ਕਰੇਗੀ ਔਰ ਆਪਣੇ ਕੋਲੋਂ ਪੈਸਾ ਦੇਗੀ। ਮਾਤਾ ਪਿਤਾ ਦੀ ਜ਼ਿੰਮੇਵਾਰੀ ਨੂੰ ਸਰਕਾਰ ਚੁੱਕ ਰਹੀ ਹੈ। ਔਰ ਉਸ ਤੋਂ ਬਾਅਦ ਜਦੋਂ ਟ੍ਰੇਨਿੰਗ ਸਮਾਪਤ ਹੋਏਗੀ, ਪੱਚੀ ਪਰਸੈਂਟ ਬੱਚੇ ਜਿਹੜੇ ਆ ਸਿੱਧਾ ਫੌਜ 'ਚ ਜਾਣਗੇ। ਉਹਦੇ ਇਲਾਵਾ ਜਿਹੜੇ ਅਲੱਗ-ਅਲੱਗ ਸਕਿੱਲ ਦੇ ਅਦਾਰੇ ਨੇ ਉਹਦੇ 'ਚ ਜਾਣਗੇ। ਨੇਵੀ ਉਹਨਾਂ ਨੂੰ ਅਲੱਗ ਲਏਗੀ। ਉਹਨਾਂ ਦੇ ਕੋਲ ਇੱਕ ਅਵਸਰ ਆਇਆ ਸਵਾਲੰਬੀ ਬਣਨ ਦਾ। ਮੈਨੂੰ ਦੱਸੋ, ਇੱਕੀ ਸਾਲ ਦਾ ਕਿਹੜਾ ਬੱਚਾ ਜਿਹਦੇ ਹੱਥ ਦੇ ਅੰਦਰ ਸੰਤਾਲੀ ਲੱਖ ਰੁਪਏ ਆ ਜੇ? ਉਹਦੇ ਲਈ ਆਯਾਮ ਖੁੱਲੇ ਨੇ। ਉਹਦੇ ਲਈ ਟੋਟਲ ਬਣਾਓ ਉਹਦਾ ਇੱਕੀ ਲੱਖ। ਅਰੇ ਆਪ ਉਹਨੂੰ ਟੋਟਲ ਕਰ ਲਓ ਭੈਣ ਜੀ, ਮੈਂ ਤੁਹਾਡੇ ਨਾਲ ਨਹੀਂ, ਮੈਂ ਚੇਅਰ ਨਾਲ ਬੋਲ। ਅਰੇ ਟੋਟਲ ਜੋੜੋ, ਟੋਟਲ। ਮੈਨੂੰ ਲੱਗਦਾ ਕਿ ਜੋ ਮੈਨੂੰ ਲੱਗਦਾ ਹੈ ਕਿ ਟੋਟਲ ਜੋੜੋ ਉਹਨਾਂ ਨੂੰ, ਜਿਹੜੀ ਪਹਿਲੇ ਸਾਲ ਤਨਖਾਹ ਆ, ਦੂਸਰੇ ਸਾਲ, ਤੀਸਰੇ ਸਾਲ, ਮਾਮਲਾ ਕਿੰਨਾ?
ਤੁਹਾਡੀ
ਤਿੰਨ ਸਾਲ ਦਾ, ਇੱਕ ਸਾਲ ਛੁੱਟੀ ਹੈ।
ਠੀਕ,
ਉਹ ਆਦਮੀ ਆਰਮੀ ਦੇ ਅੰਦਰ ਜਿਤਨੇ ਸੈਂਟਰ ਨੇ, ਕੋਈ ਇਲੈਕਟ੍ਰੋਨਿਕਸ ਦੇ ਅੰਦਰ ਟ੍ਰੇਨਿੰਗ ਕਰੇਗਾ, ਕੋਈ ਕਿਸੇ ਅੰਦਰ। ਮੈਨੂੰ ਦੱਸੋ ਕਿਹੜਾ ਬੱਚਾ ਜਿਹਦੀ ਜੇਬ ਦੇ ਅੰਦਰ ਇੱਕੀ ਸਾਲ ਦੇ ਅੰਦਰ ਇਹ ਪੈਸੇ ਆ ਜਾਣ? ਚੌਵੀ ਸਾਲ ਚ ਤੇ ਬੀਏ ਹੁੰਦੀ ਹੈ, ਚੌਵੀ ਸਾਲ ਚ ਤੇ ਬੀਏ ਹੁੰਦੀ ਹੈ, ਚੌਵੀ ਸਾਲ ਚ ਬੀਏ ਹੁੰਦੀ ਹੈ।
ਮੈਂ ਲਓ ਫਿਰ ਹੁਣ।
ਇਸ ਕਰਕੇ ਹਾਊਸ ਨੂੰ ਗੁੰਮਰਾਹ ਨਾ ਕਰੋ, ਪੰਜਾਬ ਦੀਆਂ ਗੱਲਾਂ ਕਰੋ।
ਠੀਕ ਹੈ,
ਇਹ ਇਹਨਾਂ ਇਹਨਾਂ ਦੀ ਤੇ ਮਜਬੂਰੀ ਹੈ।
ਠੀਕ ਹੈ।
ਤੁਸੀਂ।
ਆਪਣਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ,
ਸ- ਇੱਕ ਮਿੰਟ ਜੀ ਕੋਹਲੀ ਸਾਹਿਬ, ਦੋ ਮਿੰਟ, ਦੋ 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 ਮਿੰਟ।
ਮੈਂ ਮਾਨਯੋਗ ਮੈਂਬਰ ਸਭਾ, ਤੁਸੀਂ ਚੇਅਰ ਨੂੰ ਐਡਰੈਸ ਕਰੋ।
ਅ, ਇੱਕ ਕੋਈ ਗੱਲ ਨਹੀਂ, ਬਾਅਦ ਚ ਫੇਰ ਹੋ ਜਾਏਗੀ।
ਬੀਬੀ ਜੀ ਬੈਠੋ। ਜੀ ਜੀ
ਸਰ, ਬੇਨਤੀ ਹੈ ਇਸ ਤਰ੍ਹਾਂ, ਠੀਕ ਹੈ ਜੋ ਅਸ਼ਵਨੀ ਜੀ ਨੇ ਆਪਣਾ ਵਿਊ ਪੁਆਇੰਟ ਰੱਖਿਆ ਹੈ, ਅਸ਼ਵਨੀ ਜੀ ਨੂੰ ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ, ਪਹਿਲੇ ਪੰਜਾਬ ਦਾ ਵਿਊ ਪੁਆਇੰਟ ਸੋਚੋ। ਸਾਢੇ ਸੱਤ ਪੁਆਇੰਟ ਅੱਠ ਪਰਸੈਂਟ ਤੋਂ ਦੋ ਪੁਆਇੰਟ ਤਿੰਨ ਪਰਸੈਂਟ ਤੇ ਸਾਡੀ ਭਰਤੀ ਰਹਿ ਜਾਣੀ ਹੈ। ਫਿਰ ਸਾਰਿਆਂ ਵੱਡਾ ਚੈਲੰਜ ਸਰ ਇਸ ਟਾਈਮ ਜਿਹੜਾ, it is against China and Pakistan getting together. ਅਸੀਂ ਕਦੀ, ਤੁਸੀਂ ਮੈਨੂੰ ਦੱਸੋ, ਠੇਕੇ ਦੇ ਸਿਪਾਹੀ ਜਿਹੜੇ ਨੇ ਇਹ ਲੜਾਈ ਲੜ ਸਕਦੇ ਨੇ ਜੀ? ਇਹ ਤਾਂ ਤੁਹਾਨੂੰ ਉਦੋਂ ਪਤਾ ਲੱਗਣਾ ਜਦੋਂ ਬਾਹਾਂ ਫਾਇਰ ਕਿਤੇ ਹੋਣਾ ਤੇ ਭੱਜਦੇ ਕਿਤੇ ਹੋਣਾ ਜੀ। ਇਹਨਾਂ ਬੂਟ ਲਾਹ ਕੇ ਭੱਜ ਪੈਣਾ।
ਇਸ ਟਾਈਮ, ਇੱਕ ਮਿੰਟ, ਇਸ ਟਾਈਮ ਇਸ ਟਾਈਮ ਸਰ ਵੇਖੋ, ਇੱਕ ਮਿੰਟ, ਇੰਡੀਅਨ, ਮੈਂ ਇੱਕ ਮਿੰਟ ਜੀ, ਇੰਡੀਅਨ ਏਅਰ ਫੋਰਸ ਨੂੰ ਬਿਆਲੀ ਇਸ ਟਾਈਮ ਸਕੁਆਡਰਨਸ ਚਾਹੀਦੀਆਂ ਨੇ, ਇਸ ਟਾਈਮ ਤੀਹ ਸਕੁਆਡਰਨਸ ਨੇ ਨੇ ਸਾਡੇ ਕੋਲ।
ਇਹਨਾਂ ਨੂੰ ਗੱਲ ਪੂਰੀ ਕਰ- ਅਸ਼ਵਨੀ ਜੀ, ਗੱਲ ਪੂਰੀ ਕਰਨ ਦਿਓ ਜੀ।
ਸਾਡੇ ਕੋਲ ਨੇਵਲ ਸ਼ਿਪਸ ਦੋ ਸੌ ਚਾਹੀਦੀਆਂ ਨੇ, ਇੱਕ ਸੌ ਤੀਹ ਨੇ ਸਾਰੀਆਂ ਜੀ। ਇੰਡੀਅਨ ਆਰਮੀ ਦੇ ਵਿੱਚ ਇੱਕ ਲੱਖ ਦੀ ਭਰਤੀ ਘਟ ਚੁੱਕੀ ਹੈ ਨਿਰੀ ਇਸੇ ਗੱਲ ਕਾਰਨ ਕਿ ਸਾਨੂੰ ਆਪਣੇ ਜਵਾਨਾਂ ਨੂੰ, ਜਰਨੈਲਾਂ ਨੂੰ, ਅਫਸਰਾਂ ਨੂੰ ਪੈਨਸ਼ਨ ਨਾ ਦੇਣੀ ਪਏ। ਤੁਸੀਂ ਸੋਚ ਸਕਦੇ ਹੋ, ਬਿਨਾਂ ਪੈਨਸ਼ਨ ਤੋਂ ਚਾਰ ਸਾਲ, ਚਾਰ ਸਾਲ ਵਾਸਤੇ ਕੋਈ ਬੰਦਾ ਦੇਸ਼ ਵਾਸਤੇ ਲੜਾਈ ਲੜ ਸਕਦਾ? ਚਾਰ ਸਾਲ ਦੇ ਵਿੱਚੋਂ ਡੇਢ ਸਾਲ ਤੁਸੀਂ ਛੁੱਟੀ ਤੇ ਹੋ, ਦੋ ਸਾਲ ਤੋਂ। ਅੱਛਾ, ਫਿਰ ਇੱਕ ਹੋਰ ਹੈ ਸਰ, ਮੈਂ ਸਮਝਣਾ ਕਿ ਅਨਫੋਰਚੂਨੇਟ ਗੱਲ ਹੈ, there is a deeper plan in line. ਇਹ ਜਿੰਨੇ ਮੁੰਡੇ ਨੇ, ਜਿੰਨਾ ਚਾਰ ਚਾਰ ਸਾਲ ਜਿਨ੍ਹਾਂ ਨੂੰ ਟ੍ਰੇਨਿੰਗ ਮਿਲਣੀ, ਜਿਸ ਕਿਸਮ ਦੇ ਹਾਲਾਤ ਦੇਸ਼ 'ਚ ਬਣ ਰਹੇ ਨੇ, ਜਦੋਂ ਇਹਨਾਂ ਨੂੰ ਜੌਬ ਕੋਈ ਨਾ ਮਿਲੀ, ਜੋ ਮਰਜ਼ੀ ਕਹੀ ਜਾਣ, ਹੁਣ ਵੀ ਅਜੇ ਤੱਕ ਬੈਠੇ ਲੋਕ ਜਿਹੜੇ ਨੇ, ਅੱਜ ਫਰੌਤੀਆਂ ਦਾ ਕੰਮ ਚੱਲਦਾ ਹੈ, they they would be the easiest prey. They are looking for sharp shooters, they are looking for people like them. And ਹੋ ਸਕਦਾ ਕਿ there is a deep rooted conspiracy in this, maybe for a certain section of the uh, public, uh, certain section of Indians over here. ਇਹ ਬਹੁਤ ਸੋਚੀ ਸਮਝੀ, ਇਹ ਅਜੇ ਗੱਲ ਬਿਲਕੁਲ ਜੋ ਚੀਫ ਮਿਨਿਸਟਰ ਸਾਹਿਬ ਨੇ ਗੱਲ ਕਹੀ, ਇਹ ਕਹਿੰਦੇ ਪਾਲਿਸੀ ਅਸੀਂ ਲਿਆਵਾਂਗੇ, ਤੁਹਾਨੂੰ ਪਤਾ ਬਾਅਦ ਚ ਲੱਗੇਗਾ। ਤਾਂ ਪਤਾ ਬਾਅਦ ਚ ਕੀ ਲੱਗਣਾ? ਇਹ ਵੀ ਪਤਾ ਬਾਅਦ ਚ ਹੀ ਲੱਗਣ ਵਾਲੀ ਪਾਲਿਸੀ। ਇਹ ਤੇ ਚੰਦ ਸਾਲ ਟੱਪ ਗਏ, ਫੇਰ ਆਪਾਂ ਨੂੰ ਪਤਾ ਲੱਗਣਾ ਕਿ ਇਹ ਭਰਤੀ ਕੀਤੀ ਕਿਹੜੀ ਗਈ ਹੈ, ਕਿਸ ਸੈਕਸ਼ਨ ਦੇ ਹੱਕ 'ਚ ਕੀਤੀ ਗਈ, ਕਿਸ ਸੈਕਸ਼ਨ ਦੇ ਖਿਲਾਫ ਕੀਤੀ ਗਈ। And states like Jammu Kashmir and Punjab have to be very careful ਇਸ ਕਿਸਮ ਦੀ ਪਾਲਿਸੀਜ਼ ਦੇ ਕਾਰਨ। ਇਸੇ ਗੱਲ ਕਾਰਨ ਮੈਂ ਕਹਿ ਰਿਹਾ, ਜੁਆਇੰਟ ਰੈਜ਼ੋਲੂਸ਼ਨ ਲੈ ਕੇ ਆਓ, ਸਾਰੇ ਦੇਸ਼ ਨੂੰ ਸਮਝ ਆਣੀ ਚਾਹੀਦੀ, ਦੁਨੀਆ ਭਰ 'ਚ ਸਮਝ ਆਣੀ ਚਾਹੀਦੀ, there is a deeper conspiracy to.
ਠੀਕ ਹੈ ਬਾਜਵਾ ਜੀ, ਠੀਕ ਹੈ ਬਾਜਵਾ ਜੀ।
Thank you, sir.
ਮੈਂ ਅਹ, ਮੈਂ ਅਸ਼ਵਨੀ ਜੀ, ਅਸ਼ਵਨੀ ਜੀ, ਸ਼ਰਮਾ ਜੀ, ਮੇ- ਮੇਰੀ ਇੱਕ ਮੇਰੀ ਇੱਕ ਬੇਨਤੀ ਸੁਣ ਲਓ, ਮੇਰੀ ਇੱਕ ਬੇਨਤੀ ਸੁਣ ਲਓ, ਮੇਰੀ ਇੱਕ ਬੇਨਤੀ ਸੁਣ ਲਓ।
ਨੇ।
ਬੜਾ ਮਹੱਤਵਪੂਰਨ ਮੁੱਦਾ ਇਹ। ਇਹਦੇ ਤੇ ਲੀਡਰ ਆਫ ਹਾਊਸ ਹਾਊਸ ਨੇ ਤੁਹਾਨੂੰ ਅਸ਼ੋਰ ਕਰਤਾ ਕਿ ਮਤਾ ਆਏਗਾ। You will have ample time. ਮੈਂ ਤੁਹਾਨੂੰ ਤੁਹਾਡੇ ਬਣਦੇ ਟਾਈਮ ਨਾਲੋਂ ਤਿੰਨ ਗੁਣਾ ਵੱਧ ਟਾਈਮ ਦੇਵਾਂਗਾ, ਇਹ ਹਾਊਸ ਦੇ ਵਿੱਚ ਪ੍ਰੋਮਿਸ ਕਰ ਰਿਹਾ ਤੁਹਾਨੂੰ। Yes, you will get triple time. ਪਰ ਹਾਊਸ ਕਿਸੇ ਕਾਇਦੇ ਨਾਲ ਚੱਲਦਾ। ਮੈਂ ਮੁੰਡੀਆ ਆਪਣਾ ਤਰਨ ਤਰਨਪ੍ਰੀਤ ਸਿੰਘ ਸੌਂਦ ਅ, ਸਾਹਿਬ ਜਿਹੜੇ ਜ਼ੀਰੋ ਆਵਰ ਮੰਗਿਆ ਸੀ ਜੀ।
ਅ, ਮਾਣਯੋਗ ਸਪੀਕਰ ਸਾਹਿਬ, ਮੈਂ ਹਲਕਾ ਖੰਨਾ ਤੋਂ ਚੁਣ ਕੇ ਆਇਆ ਜੀ। ਮੇਰਾ ਸਵਾਲ ਹੈ ਜਿਹੜਾ ਆਪਣੇ ਹਲਕੇ ਪ੍ਰਤੀ ਮਾਣਯੋਗ ਮੁੱਖ ਮੰਤਰੀ ਸਾਹਿਬ ਤੱਕ ਹੈ ਜੀ, ਜਿਹਦੇ ਵਿੱਚ ਕੀ ਹੈ ਜੀ, ਖੰਨਾ ਜਿਹੜਾ ਹੈ ਉਹ ਇੱਕ ਤਾਂ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੋਣ ਕਰਕੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਜਿਹੜਾ ਹਲਕਾ ਖੰਨਾ ਹੈ, ਇੱਕ ਉਹਨੂੰ ਅਣਗੌਲਿਆ ਕੀਤਾ ਗਿਆ ਹੈ। ਇੱਕ ਤਾਂ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਕੁਐਸਚਨ ਵੀ ਹੈ ਮੇਰਾ ਕਿ ਇੱਕ ਤਾਂ ਖੰਨੇ ਦੀ ਦਾਣਾ ਮੰਡੀ ਨੂੰ ਉਹਨੂੰ ਆਧੁਨਿਕੀਕਰਨ ਕਰਨ ਲਈ ਸਾਡੇ ਕੋਲ ਉੱਥੇ ਬਹੁਤ ਵੱਡੀ ਪਲੈਂਥਾਂ ਦੀ ਸ਼ਾਰਟੇਜ ਹੈ, ਕਿਉਂਕਿ ਉੱਥੇ ਰਿਆਤ ਨਿਰਯਾਤ ਬਹੁਤ ਜ਼ਿਆਦਾ ਹੁੰਦਾ ਫਸਲ ਦਾ। ਇੱਕ ਤਾਂ ਉਹਦੇ ਲਈ ਆਪਾਂ ਆਪਣੀ ਜਿਹੜੀ ਸਰਕਾਰ ਹੈ ਕੀ ਉਹਦੇ ਲਈ ਕਰ ਸਕਦੀ ਹੈ ਜੀ? ਸੈਕੰਡ, ਜਿਹੜੇ ਮਤਲਬ ਕਿ ਸਾਡੇ ਬਹੁਤ ਸਤਿਕਾਰਯੋਗ ਨੇ ਮਦਰ ਟੈਰੇਸਾ, ਅਸੀਂ ਉਹਨਾਂ ਦੀ ਬਹੁਤ ਤਹਿ ਦਿਲ ਤੋਂ ਇੱਜ਼ਤ ਕਰਦੇ ਹਾਂ, ਨਮਨ ਕਰਦੇ ਹਾਂ, ਪਰ ਪੰਜਾਬ ਦੇ ਮਹਾਨਾਇਕ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਨੂੰ ਮੈਂ ਮੰਨਦਾ ਕਿ ਜਿੰਨਾ ਮਾਣ ਸਤਿਕਾਰ ਮਿਲਣਾ ਚਾਹੀਦਾ ਸੀ ਸ਼ਾਇਦ ਦਿੱਤਾ ਗਿਆ ਹੋਵੇ, ਪਰ ਕਿਤੇ ਨਾ ਕਿਤੇ ਮੈਨੂੰ ਮਹਿਸੂਸ ਹੁੰਦਾ ਕਿ ਸ਼ਾਇਦ ਹਜੇ ਵੀ ਕਿਤੇ ਕਮੀ ਪੇਸ਼ੀ ਨਜ਼ਰ ਆਉਂਦੀ ਹੈ। ਤਾਂ ਜਿਹੜੇ ਭਗਤ ਪੂਰਨ ਸਿੰਘ ਜੀ ਸੀ, ਉਹਨਾਂ ਦਾ ਜਨਮ ਖੰਨਾ ਵਿਖੇ ਹੋਇਆ, ਰਾਜੇਵਾਲ ਪਿੰਡ ਦੇ ਵਿੱਚ। ਤਾਂ ਮੇਰੀ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਅੱਗੇ ਇੱਕ ਹੋਰ ਕੁਐਸਚਨ ਹੈ ਕਿ ਕਿਆ ਆਪਾਂ ਭਗਤ ਪੂਰਨ ਸਿੰਘ ਜੀ ਦੇ ਨਾਮ ਦੇ ਉੱਤੇ ਕੋਈ ਬਹੁਤ ਵੱਡਾ ਹਸਪੀਟਲ ਕਿਆ ਖੰਨਾ ਦੇ ਵਿੱਚ ਦੇ ਸਕਦੇ ਹਾਂ? ਕਿਉਂਕਿ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਪੰਜ trauma centre National Highway Authority of India ਨੇ ਜਿਹੜੇ ਐਲੋਕੇਟ ਕੀਤੇ ਸੀ, ਜਿਹਦੇ 'ਚ ਇੱਕ ਖੰਨੇ ਦੇ ਵਿੱਚ ਸੀਗਾ, ਪਰ ਸਾਨੂੰ ਉਸ ਏਰੀਏ ਦੇ ਵਿੱਚ ਇੱਕ ਵੀ ਮਲਟੀ ਸਪੈਸ਼ਲਿਟੀ ਹਸਪੀਟਲ ਨਾ ਹੋਣ ਕਰਕੇ ਬੜੀ ਦੂਰ ਇਲਾਜ ਕਰਵਾਉਣ ਲਈ ਜਾਣਾ ਪੈਂਦਾ ਜੀ।
ਠੀਕ ਠੀਕ ਹੈ, ਠੀਕ ਹੈ। ਸੰਦੀਪ ਜਾਖੜ ਜੀ।
ਇੱਕ ਬਹੁਤ ਗੰਭੀਰ ਮੁੱਦਾ ਹੈ ਖੇਤੀਬਾੜੀ ਨਾਲ ਜੁੜਿਆ। ਸਾਡੇ ਅਬੋਹਰ ਬਲਵਾਣੇ ਦੇ ਵਿੱਚ ਪੈਂਤੀ ਹਜ਼ਾਰ ਹੈਕਟੇਅਰ ਤੇ ਕਿੰਨੂ ਦੇ ਬਾਗ ਲੱਗੇ ਸਪੀਕਰ ਸਾਹਿਬ, ਪਿਛਲੇ ਤਿੰਨ ਸਾਲਾਂ ਤੋਂ। ਇੱਕ ਤਾਂ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਆ ਦੱਸਣਾ ਚਾਹੁੰਦਾ ਵੀ ਛੇ ਸਾਲ ਕਿਸਾਨ ਜਿਹੜਾ ਹੈ, ਜਦੋਂ ਬਾਗ ਲਾਂਦਾ ਹੈ, ਬੂਟਾ ਲਾਂਦਾ ਹੈ, ਉਹਦੀ ਪਰਵਰਿਸ਼ ਕਰਦਾ ਹੈ, ਸਾਨੂੰ ਫਸਲ ਨਹੀਂ ਮਿਲਦੀ। ਸਪੀਕਰ ਸਾਹਿਬ, ਪਿਛਲੇ ਤਿੰਨ ਸਾਲਾਂ ਤੋਂ ਪਹਿਲੇ ਸਾਨੂੰ ਕੋਵਿਡ ਦੀ ਮਾਰ ਪਈ, ਜਿਹੜੇ ਕੀਨੂ ਦੇ ਬਾਗਵਾਨ ਹੈ, ਅਸੀਂ ਸਾਡਾ ਫਰੂਟ ਜਿਹੜਾ ਹੈ ਅਸੀਂ ਮਾਰਕੀਟ ਤੱਕ ਨਹੀਂ ਪਹੁੰਚਾ ਪਾਏ। ਉਹਦੇ ਬਾਅਦ ਸਾਨੂੰ ਕੋਹਰੇ ਦੀ ਮਾਰ ਪਈ ਤੇ ਇਸ ਸਾਲ ਸਪੀਕਰ ਸਾਹਿਬ, ਇੱਕ ਤਾਂ ਪ੍ਰਕਿਰਤੀ ਦੀ ਮਾਰ ਪਈ। ਮਾਰਚ ਅਪ੍ਰੈਲ ਦੇ ਵਿੱਚ ਸੌ ਸਾਲਾਂ ਬਾਅਦ ਜਿਹੜੀ ਗਰਮੀ ਆਈ ਸੀ, ਉਹਦੇ ਨਾਲ ਸਾਡਾ ਜਿਹੜਾ ਜਿਸ ਟਾਈਮ ਫਰੂਟ ਫਾਰਮੇਸ਼ਨ ਹੋ ਰਹੀ ਸੀ, ਬਹੁਤ ਵੱਡਾ ਨੁਕਸਾਨ ਹੋਇਆ। ਤੇ ਸਪੀਕਰ ਸਾਹਿਬ, ਦੂਜਾ ਇਸ ਵਾਰੀ ਪ੍ਰਕਿਰਤੀ ਦੀ ਤਾਂ ਮਾਰ ਪਈ ਪਈ, ਸਾਨੂੰ ਮਹਿਕਮੇ ਦੀ ਲਾਪਰਵਾਹੀ ਨਾਲ ਜਦੋਂ ਸਰਹਿੰਦ ਫੀਡਰ ਟੁੱਟਦੀ ਹੈ ਮਈ ਦੇ ਵਿੱਚ, ਮਈ ਦਾ ਮਹੀਨਾ ਹਿਸਟੋਰਿਕ ਗਰਮੀ, ਮਈ ਦੇ ਮਹੀਨੇ ਵਿੱਚ ਪਾਣੀ ਦੀ ਸਖਤ ਜ਼ਰੂਰਤ ਹੈ ਬਾਗਾਂ ਨੂੰ। ਐਂਡ ਮਾਨਯੋਗ ਮੰਤਰੀ ਸਾਹਿਬ ਬੈਠੇ ਹੈ, ਜਦੋਂ ਸਰਹਿੰਦ ਫੀਡਰ ਟੁੱਟਦੀ ਹੈ, ਉੱਥੇ ਜਾ ਕੇ ਆਂਦੇ ਆਪ, ਇੱਕ ਹਫਤੇ ਦਾ ਆਸ਼ਵਾਸਨ ਦੇ ਕੇ ਆਂਦੇ ਆ ਵੀ ਹਫਤੇ ਦੇ ਵਿੱਚ ਵਿੱਚ ਨਹਿਰ ਨੂੰ ਬੰਨ੍ਹ ਦਿੱਤਾ ਜਾਊਗਾ। ਬਾਈ ਦਿਨ ਸਪੀਕਰ ਸਾਹਿਬ ਲੱਗਦੇ, ਬਾਈ ਦਿਨ, ਮਈ ਦਾ ਮਹੀਨਾ, ਪੰਤਾਲੀ ਡਿਗਰੀ ਟੈਂਪਰੇਚਰ, ਬਾਈ ਦਿਨ ਲੱਗਦੇ ਆ ਨਹਿਰ ਨੂੰ ਉਹ ਬੰਨ੍ਹਦੇ ਆ। ਫੇਰ ਸਪੀਕਰ ਸਾਹਿਬ, ਡਾਈਵਰਸਿਫਿਕੇਸ਼ਨ ਦੀ ਅਸੀਂ ਗੱਲ ਕਰਦੇ ਹਾਂ। ਕੱਲ ਸੰਤ ਸੀਚੇਵਾਲ ਜੀ ਐਮਪੀ ਸਾਹਿਬ, ਮਾਨਯੋਗ ਐਮਪੀ ਸਾਹਿਬ ਉੱਥੇ ਸਾਡੇ ਬਾਗਾਂ ਦਾ ਦੌਰਾ ਕਰਕੇ ਆਏ ਹੈ। ਐਂਡ ਕਿੰਨੂ ਦੇ ਜਿਹੜੇ ਕਿਸਾਨ ਹੈ ਸਪੀਕਰ ਸਾਹਿਬ, ਬਾਗਾਂ ਨੂੰ ਪੱਟ ਰਹੇ ਹੈ। ਜਿਹੜਾ ਅਸੀਂ, ਜਿਵੇਂ ਮੈਂ ਕਿਹਾ, ਬੱਚਿਆਂ ਵਾਂਗੂ ਅਸੀਂ ਉਹਨੂੰ ਬੂਟੇ ਨੂੰ ਲਾਉਂਦੇ ਹੈ, ਬੂਟੇ ਨੂੰ ਪਾਲਦੇ ਆ। ਇੱਕ ਤਾਂ ਸਪੀਕਰ ਸਾਹਿਬ ਮੇਰੀ ਰਿਕੁਐਸਟ ਹੈ ਮਾਨਯੋਗ ਸੀਐਮ ਸਾਹਿਬ ਨੂੰ, ਜਿਹੜਾ ਐਗਰੀਕਲਚਰ ਦਾ ਮਹਿਕਮਾ ਵੀ ਉਹਨਾਂ ਕੋਲੇ ਹੈ, ਐਫਐਮ ਸਾਹਿਬ ਵੀ ਬੈਠੇ ਹੈ ਐਂਡ ਸਿੰਚਾਈ ਮੰਤਰੀ ਸਾਹਿਬ ਵੀ ਬੈਠੇ ਹੈ। ਮੰਤਰੀ ਸਾਹਿਬ ਪਲੀਜ਼ ਇੱਕ ਤਾਂ ਤੁਸੀਂ ਸਾਡੇ ਟੇਲਾਂ ਤੇ ਆਓ। ਹੁਣ ਵਾਰਾਬੰਦੀ ਚੱਲ ਰਹੀ ਹੈ, ਵਾਰਾਬੰਦੀ ਦਾ ਮੇਨ ਮਕਸਦ ਹੈ ਵੀ ਸਾਨੂੰ ਪਾਣੀ ਟੇਲਾਂ ਦੇ ਉੱਤੇ।
ਤੁਹਾਡੀ ਗੱਲ ਆ ਗਈ ਹੈ ਸੰਦੀਪ ਜੀ।
ਨਹੀਂ, ਇੱਕ ਮੇਰੀ ਰਿਕੁਐਸਟ ਹੈ speaker Sahib, he should come and visit ਤੇ ਲੱਖ ਰੁਪਈਆ ਘਟੋ ਘੱਟ ਮੁਆਵਜ਼ਾ ਬਾਗਾਂ ਨੂੰ, ਬਾਗਬਾਨਾਂ ਨੂੰ ਮਿਲਣਾ ਚਾਹੀਦਾ ਹੈ ਕਿੱਲੇ ਦੇ ਹਿਸਾਬ ਨਾਲ ਤਿੰਨ ਸਾਲਾਂ ਤੋਂ। ਇੱਕ ਸਾਲ ਦੀ ਫਸਲ ਹੈ ਸਪੀਕਰ ਸਾਹਿਬ, ਜ਼ਰੂਰ it should be considered. Thank you ਜੀ।
Advocate Jaswinder Singh Ramdas, advocate Jaswinder Singh Ramdas, A D C, yes, A D ਜੀ ਜੀ।
ਧੰਨਵਾਦ ਸਪੀਕਰ ਸਾਹਿਬ। ਸਰ, ਮੈਂ ਬਾਰਡਰ ਤੇ, ਮੇਰਾ ਹਲਕਾ ਬਾਰਡਰ ਤੋਂ ਆਇਆ, ਖੇਤੀ ਪ੍ਰਧਾਨ ਸੂਬਾ ਹੈ, ਛੇ ਸੱਤ ਜ਼ਿਲ੍ਹੇ ਬਾਰਡਰ ਤੇ ਲੱਗਦੇ ਨੇ, ਪਰ ਕਦੀ ਕਿਸੇ ਨੇ ਬਾਰਡਰ ਵੱਲ ਨਹੀਂ ਖਿਆਲ ਕੀਤਾ ਕਿ ਬਾਰਡਰ ਤੋਂ ਪਾਰ ਜਿਹੜੀਆਂ ਜ਼ਮੀਨਾਂ ਨੇ ਕਿਸਾਨਾਂ ਦੀਆਂ, ਉਹ ਕਿਸ ਤਰ੍ਹਾਂ ਬੀਜਦੇ ਨੇ, ਕਿਸ ਤਰ੍ਹਾਂ ਕਰਦੇ ਨੇ। ਬਿਲਕੁਲ ਉਹਦੇ ਲਈ ਅਵੇਸਲੇ ਨੇ। ਜਿੰਨੀਆਂ ਸਰਕਾਰਾਂ ਗਈਆਂ, ਚਾਲੀ ਪੰਤਾਲੀ ਸਾਲ ਹੋ ਗਏ ਜਦੋਂ ਦੀ ਤਾਰ ਲੱਗੀ ਆ। ਸਪੀਕਰ ਸਾਹਿਬ, ਨਾ ਉਹ ਆਪਣੀ ਉਹ ਗੁਲਾਮੀ ਭੋਗ ਰਹੇ ਨੇ, ਨਾ ਉਹ ਆਪਣੀ ਮਰਜ਼ੀ ਨਾਲ ਫਸਲ ਬੀਜ ਸਕਦੇ ਨੇ, ਨਾ ਆਪਣੀ ਮਰਜ਼ੀ ਨਾਲ ਉਹਦੀ ਪਾਲਣ ਪੋਸ਼ਣ ਕਰ ਸਕਦੇ, ਨਾ ਆਪਣੀ ਮਰਜ਼ੀ ਨਾਲ ਉਹਨੂੰ ਬਾਹਰ ਲਿਆ ਸਕਦੇ ਨੇ। ਕਿਉਂ? ਕਿ ਉਹਨਾਂ ਦੇ ਹਰ ਟਾਈਮ ਬੱਧਾ ਹੋਇਆ ਹੈ। ਸਪੀਕਰ ਸਾਹਿਬ, ਇੱਕ ਬੋਰ ਕਰਨਾ ਹੋਵੇ ਤੇ ਸਿਰਫ ਇੱਕ ਹਫਤਾ, ਡੇਢ ਹਫਤਾ, ਦੋ ਹਫਤੇ ਲੱਗਦੇ ਨੇ। ਉੱਥੇ ਇੱਕ ਬੋਰ ਕਰਨ ਵਾਸਤੇ ਇੱਕ ਮਹੀਨੇ ਤੋਂ ਉੱਪਰ ਟਾਈਮ ਲੱਗ ਜਾਂਦਾ ਉਹਨਾਂ ਦਾ, ਕਿਉਂਕਿ ਜਦੋਂ ਰਾਤ ਪੈਂਦੀ ਹੈ, ਸ਼ਾਮ ਹੁੰਦੀ ਹੈ, ਸਾਰਾ ਸਮਾਨ, ਆਪਣੀਆਂ ਚਾਬੀਆਂ, ਹਥੌੜੀਆਂ ਸਾਰੀਆਂ ਵਾਪਸ ਬਾਹਰ ਕੱਢਣੀਆਂ ਪੈਂਦੀਆਂ ਨੇ ਤੇ ਸਵੇਰੇ ਫੇਰ ਲੈ ਕੇ ਜਾਣੀਆਂ ਪੈਂਦੀਆਂ ਨੇ। ਇੰਨੀ ਮੁਸ਼ਕਲ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਅਗਰ ਉਹ ਫਸਲ ਬੀਜ ਲੈਂਦੇ ਝੋਨਾ ਜਾਂ ਕਣਕ, ਲੇਕਿਨ ਬਾਹਰ ਕੱਢਣ ਲੱਗੇ ਉੱਤੇ ਆਰਮੀ ਦੇ ਜਿਹੜੇ ਪੁਲ ਬਣੇ ਆ, ਇੰਨੇ ਨੈਰੋ ਨੇ ਕਿ ਡਬਲ ਪਹੀਏ ਵਾਲਾ ਕੋਈ ਵੀ ਵਾਹੀਕਲ ਉਹ ਥਾਣੀ ਨਹੀਂ ਲੱਗਦਾ ਕਿ ਜਿਹੜੀ ਟਰਾਲੀ ਦੇ ਪਿਛਲੇ ਡਬਲ ਚੱਕੇ ਲੱਗੇ ਹੋਣ। ਸਰ, ਮੇਰੀ ਬੇਨਤੀ ਆ ਕਿ ਇਹ ਮਸਲੇ ਹੱਲ ਕਰਨ ਲਈ ਤੁਹਾਡੇ ਵੱਲੋਂ, ਮਾਨਯੋਗ ਮੁੱਖ ਮੰਤਰੀ ਜੀ ਸਾਹਿਬ ਵੱਲੋਂ, ਮਾਨਯੋਗ ਮੁੱਖ ਮੰਤਰੀ ਜੀ।
ਠੀਕ। ਭੋਲਾ ਗਰੇਵਾਲ ਜੀ, ਭੋਲਾ ਜੀ, ਦਲਜੀਤ ਸਿੰਘ ਭੋਲਾ ਗਰੇਵਾਲ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਰੇ ਮੈਂਬਰ ਸਾਹਿਬਾਨ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਮੈਂ ਸਪੀਕਰ ਸਾਹਿਬ ਤੁਹਾਡੇ ਜਰੀਏ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਲੁਧਿਆਣੇ ਵਾਸਤੇ ਇੱਕ ਜਿਹੜਾ ਬੁੱਢਾ ਦਰਿਆ ਹੁੰਦਾ ਸੀਗਾ, ਜਿਹਨੂੰ ਪਿਛਲੀਆਂ ਸਰਕਾਰਾਂ ਨੇ ਬੁੱਢਾ ਨਾਲਾ ਬਣਾ ਦਿੱਤਾ, ਔਰ ਬੁੱਢਾ ਨਾਲਾ ਨਹੀਂ, ਗੰਦਾ ਨਾਲਾ ਬਣਾ ਦਿੱਤਾ ਔਰ ਇੱਕ ਕਲੰਕ ਲਾਤਾ ਲੁਧਿਆਣੇ ਦੇ ਉੱਤੇ। ਤੇ ਉਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਬਜਟ ਦੇ ਵਿੱਚ ਅਲੱਗ-ਅਲੱਗ ਪ੍ਰੋਜੈਕਟਾਂ ਵਾਸਤੇ ਸਤਾਈ ਸੌ ਤੋਂ ਵੱਧ ਕਰੋੜ ਰੁਪਏ ਰੱਖਿਆ ਤੇ ਧੰਨਵਾਦ ਕਰਦਾ ਹੱਥ ਜੋੜ ਕੇ, ਸਿਰ ਝੁਕਾ ਕੇ ਮੁੱਖ ਮੰਤਰੀ ਸਾਹਿਬ ਦਾ, ਕਿਉਂਕਿ ਇਹ ਜਿਹੜਾ ਬੁੱਢਾ ਦਰਿਆ ਹੁੰਦਾ ਸੀਗਾ, ਗੰਦਾ ਨਾਲਾ ਬਣਨ ਨਾਲ ਜਿੱਥੇ ਅੱਜ ਸਾਡੇ ਲੁਧਿਆਣੇ ਦੇ ਵਿੱਚ ਆਸੇ-ਪਾਸੇ ਪੰਜ ਪੰਜ ਛੇ ਛੇ ਕਿਲੋਮੀਟਰ ਔਰ ਪਾਣੀ ਗੰਧਲਾ ਹੋ ਗਿਆ, ਪਾਣੀ ਖਰਾਬ ਹੋ ਗਿਆ ਥੱਲੇ ਵਾਲਾ, ਤੇ ਕੈਂਸਰ ਫੈਲ ਰਿਹਾ, ਬਿਮਾਰੀਆਂ ਫੈਲ ਰਹੀਆਂ ਨੇ। ਤੇ ਉੱਥੇ ਜਿੱਥੇ ਤੱਕ ਵੀ ਪਾਣੀ ਜਾਂਦਾ, ਉੱਥੇ ਤੱਕ ਇਹ ਸਾਰੀਆਂ ਨੂੰ ਬਿਮਾਰੀਆਂ ਲੱਗ ਰਹੀਆਂ। ਤੇ ਇਹਦੇ ਵਾਸਤੇ ਤੇ ਜੋ ਦੇਣ ਦਿੱਤੀ ਹੈ, ਧੰਨਵਾਦ ਕਰਦਾ। ਤੇ ਇੱਕ ਸਾਡੇ ਕੂੜੇ ਦਾ ਡੰਪ ਆ ਜੀ, ਮੈਂ ਵਿਧਾਨ ਸਭਾ ਹਲਕਾ ਈਸਟ ਤੋਂ ਚੁਣ ਕੇ ਆਇਆ ਤੇ ਈਸਟ ਦੇ ਵਿੱਚ ਕੂੜੇ ਦੇ ਡੰਪ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਵਿਕਰਮਜੀਤ ਚੌਧਰੀ, ਵਿਕਰਮਜੀਤ ਚੌਧਰੀ, ਬੈਠੋ ਜੀ।
Speaker Sahib, matter of urgent importance, C M ਸਾਹਿਬ ਵੀ ਇੱਥੇ ਬੈਠੇ ਆ। ਸਪੀਕਰ ਸਾਹਿਬ, ਅ, ਮੇਰਾ ਹਲਕਾ ਵਿਧਾਨ ਸਭਾ ਫਿਲੌਰ ਨੂੰ ਦੋ ਮਈ ਨੂੰ ਅ, ਤਕਰੀਬਨ ਦੋ ਸਾਲ ਦੇ ਸੰਘਰਸ਼ ਤੋਂ ਬਾਅਦ ਮਾਨ ਸਾਹਿਬ ਨੂੰ ਮੈਂ ਰਿਕੁਐਸਟ ਕੀਤੀ ਸੀ, ਅ, ਮੇਰੇ ਹਲਕੇ ਨੂੰ ਦੋ ਫਾਇਰ ਬ੍ਰਿਗੇਡਸ ਦਿੱਤੀਆਂ ਗਈਆਂ ਸਪੀਕਰ ਸਾਹਿਬ, ਔਰ ਡਿਪਾਰਟਮੈਂਟ ਤੋਂ ਸੁਨੇਹਾ ਲੱਗਣ ਤੋਂ ਬਾਅਦ ਮੈਂ ਔਰ ਮੇਰੇ ਦੋਨੋਂ ਜਿਹੜੇ ਮਿਊਨਿਸਪਲ ਕਾਉਂਸਲ ਗੁਰਾਇਆ ਅਤੇ ਮਿਊਨਿਸਪਲ ਕਾਉਂਸਲ ਫਿਲੌਰ ਦੇ ਪ੍ਰਧਾਨ ਔਰ ਸਾਰੇ ਚੁਣੇ ਹੋਏ ਸਾਡੇ ਜਿਹੜੇ ਕਾਉਂਸਲਰ ਸਾਹਿਬਾਨ ਨੇ, ਉਹ ਗੱਡੀਆਂ ਦਾ ਪੋਜੈਸ਼ਨ ਲੈਣ ਫਾਇਰ ਆਫਿਸ ਫਗਵਾੜਾ ਵਿੱਚ ਅਸੀਂ ਪਹੁੰਚੇ। ਜਦੋਂ ਅਸੀਂ ਸਪੀਕਰ ਸਾਹਿਬ ਉੱਥੇ ਵਹੀਕਲਸ ਨੂੰ ਟੇਕ ਓਵਰ ਕਰਨ ਗਏ ਤਾਂ ਬੜਾ ਅਨਫੋਰਚੂਨੇਟ ਉੱਥੇ ਇਨਸੀਡੈਂਟ ਹੋਇਆ ਕਿ ਮਾਨ ਸਾਹਿਬ ਦੀ ਸਰਕਾਰ ਨੇ ਗੱਲ ਕੀਤੀ ਵੂਮਨ ਐਮਪਾਵਰਮੈਂਟ ਦੀ। ਕੱਲ ਸੀਐਮ ਸਾਹਿਬ ਨੇ ਇਹ ਵੀ ਗੱਲ ਕੀਤੀ ਕਿ ਹਲਕਾ ਇੰਚਾਰਜ ਕਲਚਰ ਅਸੀਂ ਬੰਦ ਕਰਨਾ ਹੈ। ਤਾਂ ਉੱਥੇ ਇੱਕ ਐਸੀ ਘਟਨਾ ਹੋਈ ਸਪੀਕਰ ਸਾਹਿਬ ਕਿ ਆਮ ਆਦਮੀ ਪਾਰਟੀ ਦੇ ਦੋ ਨੁਮਾਇੰਦੇ, ਜਿਹੜੇ ਕਿ ਹਲਕਾ ਫਿਲੌਰ ਤੋਂ ਇਲੈਕਸ਼ਨ ਲੜੇ ਪ੍ਰੇਮ ਕੁਮਾਰ ਜੀ ਔਰ ਹਲਕਾ ਫਗਵਾੜਾ ਤੋਂ ਇਲੈਕਸ਼ਨ ਲੜੇ ਜੋਗਿੰਦਰ ਮਾਨ ਜੀ, ਉਹ ਕੁਝ ਆਪਣੇ ਸਾਥੀਆਂ ਨੂੰ ਲੈ ਕੇ ਉਹਨਾਂ ਨੇ ਆ ਕੇ ਫਾਇਰ ਬ੍ਰਿਗੇਡਸ ਤੇ ਜਿੱਦਾਂ ਗੱਡੀਆਂ ਦੇ ਉੱਤੇ ਚੜ੍ਹ ਗਏ ਔਰ ਗੱਡੀਆਂ ਦੀ ਜਿਹੜੀ ਚਾਬੀਆਂ ਉਹ ਉਹਨਾਂ ਨੇ ਖੋਹ ਲਈਆਂ। ਅਸੀਂ ਇਹ ਮੌਕਾ ਸਾਂਭਦੇ ਹੋਏ, ਜਿਹੜਾ ਨਾਲ ਹੀ ਦਫ਼ਤਰ ਹੈ, ਏਡੀਸੀ ਮੈਡਮ ਸੀ ਉੱਥੇ, ਉਹਨਾਂ ਦੇ ਦਫ਼ਤਰ ਵਿੱਚ ਜਾ ਕੇ ਬੈਠੇ, ਉਹਨਾਂ ਨੂੰ ਮੈਂ ਦੱਸਿਆ।